ਬੀਤੀ ਦੇਰ ਰਾਤ ਗੁਰਦਾਸਪੁਰ ਦੇ ਪਿੰਡ ਮੁਕੰਦਪੁਰ ਦੇ ਵਿੱਚ ਤੇਜ਼ ਰਫ਼ਤਾਰ ਨਾਲ ਆਏ ਤੂਫਾਨ ਨੇ ਜਿੱਥੇ ਰਾਹ ਦੇ ਵਿੱਚ ਲੱਗੇ ਦਰਖਤਾਂ ਨੂੰ ਪੱਟ ਦਿੱਤਾ ਤੇ ਲੋਕਾਂ ਦੀਆਂ ਛੱਤਾਂ ਨੂੰ ਨੁਕਸਾਨਿਆ, ਉੱਥੇ ਹੀ ਕਿਸਾਨ ਰਜਿੰਦਰ ਸਿੰਘ, ਜੋ ਕਿ ਪੋਲਟਰੀ ਫਾਰਮਿੰਗ ਦਾ ਕੰਮ ਕਰਦਾ ਹੈ, ਉਸਦੇ ਦੋ ਪੋਲਟਰੀ ਫਾਰਮ ਦੀਆਂ ਸ਼ੈੱਡਾਂ ਉੱਡਣ ਦੇ ਕਾਰਨ ਉਸ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਕਿਸਾਨ ਦੇ ਦੱਸਣ ਦੇ ਅਨੁਸਾਰ ਪੋਲਟਰੀ ਫਾਰਮ ਦੀਆਂ ਸ਼ੈੱਡਾਂ ਉੱਡਣ ਅਤੇ ਮਲਬੇ ਦੇ ਹੇਠ ਚੂਚਿਆਂ ਦੇ ਦੱਬਣ ਦੇ ਕਰਕੇ ਉਸ ਦਾ ਕਾਫੀ ਨੁਕਸਾਨ ਹੋ ਗਿਆ ਹੈ। ਪੋਲਟਰੀ ਫਾਰਮ ਦੇ ਵਿੱਚ ਪਾਲਣ ਦੇ ਲਈ ਰੱਖੇ ਗਏ ਪੈਂਹਠ ਸੌ ਚੂਚਿਆਂ ਦੇ ਵਿੱਚੋਂ ਤਿੰਨ ਹਜ਼ਾਰ ਦੇ ਕਰੀਬ ਚੂਚਿਆਂ ਦੀ ਮੌਤ ਹੋ ਗਈ। ਉਸ ਦਾ ਤਕਰੀਬਨ ਪੈਂਤੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਅਤੇ ਇਸ ਦੇ ਲਈ ਉਸ ਕਿਸਾਨ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਜਾਣਕਾਰੀ ਦਿੰਦਾ ਪੀੜਤ ਕਿਸਾਨ ਰਜਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਇਹ ਹਾਦਸਾ ਵਾਪਰਿਆ, ਉਸ ਦਾ ਬਾਈ ਸਾਲਾ ਲੜਕਾ ਜਸ਼ਨਪ੍ਰੀਤ ਅਤੇ ਇੱਕ ਨੌਕਰ ਸ਼ੈੱਡ ਦੇ ਵਿੱਚ ਕੰਮ ਕਰ ਰਹੇ ਸਨ। ਸ਼ੈੱਡ ਦੀਆਂ ਕੰਧਾਂ ਡਿੱਗ ਪਈਆਂ ਅਤੇ ਜਿਸ ਦੇ ਨਾਲ ਉਸ ਦੇ ਲੜਕੇ ਦੇ ਸਿਰ ਤੇ ਸੱਟ ਲੱਗ ਗਈ, ਜਦਕਿ ਨੌਕਰ ਦੀ ਬਾਂਹ ਟੁੱਟ ਗਈ ਅਤੇ ਇਸ ਝੱਖੜ ਦੇ ਕਾਰਨ ਉਸ ਦਾ ਪੈਂਤੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਸ ਨੇ ਵੀ ਦੱਸਿਆ ਕਿ ਟੁੱਟੇ ਹੋਏ ਸ਼ੈੱਡਾਂ ਦਾ ਮਲਬਾ ਚੁੱਕਣ ਤੇ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਦਾ ਖਰਚਾ ਆਉਣ ਵਾਲਾ ਹੈ ਅਤੇ ਉਸਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਤੋਂ ਆਰਥਿਕ ਮਦਦ ਦੀ ਮੰਗ ਕੀਤੀ ਹੈ।
ਅ, ਮੇਰਾ ਨਾਮ ਸਰਦਾਰ ਰਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਤੇ ਕੀ ਨੁਕਸਾਨ ਹੋਇਆ?
ਮੇਰਾ ਪਿੰਡ ਆਲੀ ਨੰਗਲੇ ਤੇ ਮੁਕੰਦਪੁਰ ਮੇਰਾ ਇਹ ਪੋਲਟਰੀ ਫਾਰਮ ਸੀਗਾ ਤੇ ਨੁਕਸਾਨ ਮੇਰਾ ਰਾ- ਅਚਾਨਕ ਕੱਲ੍ਹ ਤੂਫਾਨ ਆਇਆ। ਤੂਫਾਨ ਆਉਣ ਦੇ ਨਾਲ ਨਾਲ ਹੀ ਮੇਰਾ ਉਸੇ ਵੇਲੇ ਸ਼ੈੱਡ ਜਿਹੜੇ ਦੋਨੋਂ ਮਿੱਟੀ ਦੇ ਵਿੱਚ ਹੀ ਰਲ ਗਏ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਆ, ਜਿਹਦੇ ਵਿੱਚ ਇੱਕ ਮੇਰਾ ਬੇਟਾ ਕੰਮ ਕਰ ਰਿਹਾ ਸੀ ਤੇ ਇੱਕ ਮੇਰਾ ਨਾਲ ਨੌਕਰ ਕੰਮ ਕਰ ਰਿਹਾ ਤੇ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਮੈਂ ਆਪਣੇ ਬੇਟੇ ਨੂੰ। ਮੇਰਾ ਜਿਹੜਾ ਨੌਕਰ ਸੀਗਾ ਉਹਦੇ ਸੱਟ ਬਾਂਹ 'ਤੇ ਹੀ ਆ ਤੇ ਉਹਦੀ ਵੀ ਹੱਡੀ ਫ੍ਰੈਕਚਰ ਹੋ ਗਈ ਆ ਤੇ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਜੀ।
ਕਿੰਨੀ ਕੁ ਤੇਜ਼ ਤੂਫਾਨ ਸੀ, ਕਿੰਨੀ ਗਤੀ ਹੋਈ?
ਤੂਫਾਨ ਦਾ ਕੀ ਕਹਿ ਸਕਦੇ ਹਾਂ, ਅਸੀਂ ਤੇ ਕਹਿੰਦੇ ਹਾਂ ਡੇਢ ਸੌ ਤੋਂ ਵੀ ਉੱਪਰ ਹੀ ਮੇਰੇ ਖਿਆਲ ਦੋ ਦੋ ਸੌ ਦੇ ਲਗਭਗ ਗਤੀ ਹੋਣੀ, ਜਿਹੜੇ ਹਿਸਾਬ ਨਾਲ ਨੁਕਸਾਨ ਸਾਡੇ ਸ਼ੈੱਡਾਂ ਦਾ ਹੋਇਆ ਜੀ।
ਕਿੰਨੀਆਂ ਸ਼ੈੱਡਾਂ ਸੀਗੀਆਂ ਤੁਹਾਡੀਆਂ?
ਸ਼ੈੱਡਾਂ ਸਾਡੀਆਂ ਦੋ ਸੀਗੀਆਂ ਜੀ, ਇੱਕ ਦੋ ਸੌ ਵੀਹ ਫੁੱਟ ਚੌੜੀ ਲੰਬੀ ਸੀਗੀ ਤੇ ਇੱਕ ਸੌ ਫੁੱਟ ਲੰਬੀ ਸੀਗੀ। ਦੋਨੋਂ ਹੀ ਜਿਹੜੀਆਂ ਨੇ ਮਿੱਟੀ ਦੇ ਵਿੱਚ ਹੀ ਮਿਲ ਚੁੱਕੀਆਂ ਨੇ। ਉਹ ਤੁਹਾਡੇ ਸਾਹਮਣੇ ਸਾਰਾ ਕੁਝ ਤੁਸੀਂ ਵੇਖ ਚੁੱਕੇ ਹੋ।
ਕਿੰਨਾ ਕੁ ਮੁਰਗੇ ਸਨ ਇਸ ਸ਼ੈੱਡਾਂ ਦੇ?
ਮੁਰਗੇ ਸਾਢੇ ਛੇ ਹਜ਼ਾਰ ਮੁਰਗਾ ਪਾਇਆ ਸੀਗਾ ਜੀ, ਜਿਹਦੇ ਵਿੱਚੋਂ ਕਾਫੀ ਮੁਰਗਾ ਮਰ ਗਿਆ ਤੇ ਮਲਬੇ ਦੇ ਥੱਲੇ ਨੱਪਿਆ ਹੋਇਆ, ਤੇ ਹੁਣ ਜਦੋਂ ਪੁੱਟਾਂਗੇ ਮਲਬਾ ਤੇ ਫੇਰ ਹੀ ਪਤਾ ਲੱਗਣਾ ਵੀ ਕਿੰਨਾ ਕੁ ਮਰ ਗਿਆ ਤੇ ਕਿੰਨਾ ਕੁ ਬਚਿਆ ਵਿੱਚ।
ਸ਼ੈੱਡਾਂ ਬਣਾਉਣ ਲੱਗਿਆਂ ਕਿੰਨਾ ਕੁ ਖਰਚਾ ਆਇਆ ਸੀਗਾ?
ਉਦੋਂ ਵੀ ਕੋਈ ਪੱਚੀ ਤੀਹ ਲੱਖ ਦੇ ਲਗਭਗ ਲੱਗ ਗਿਆ ਜੀ ਸਾਡਾ ਸ਼ੈੱਡਾਂ ਬਣਾਉਣ ਤੇ।
ਹੁਣ ਕਿੰਨਾ ਕੁ ਨੁਕਸਾਨ ਜਿਹੜਾ ਲੱਗਦਾ?
ਨੁਕਸਾਨ ਤੁਸੀਂ ਕੈਮਰਾ ਮਾਰ ਕੇ ਵੇਖੋ, ਇੱਧਰ ਤੁਹਾਡੇ ਸਾਹਮਣੇ ਆ ਸਾਰਾ ਨੁਕਸਾਨ, ਟੋਟਲ ਨੁਕਸਾਨ ਹੀ ਆ। ਇਹ ਨਵਾਂ ਬਣਾਉਣ ਦੇ ਨਾਲੋਂ ਉਹਨਾਂ ਤੇ ਰਿਪੇਅਰ ਤੇ ਲੱਗ ਜਾਣਾ, ਇਹਨੂੰ ਚੁੱਕਣ ਤੇ ਸਾਡਾ ਖਰਚਾ ਆ ਜਾਣਾ ਵਾ ਸਾਰਾ ਹੀ।
ਮੁਰਗਾ ਜਿਹੜਾ ਕੰਪਨੀ ਦਾ ਜਾਂ ਕੀ ਕਹਿੰਦੀ ਕੰਪਨੀ ਹੁਣ?
ਮੁਰਗਾ ਕੰਪਨੀ ਦਾ ਸੀਗਾ ਜੀ।
ਕੀ ਕਹਿੰਦੀ ਹੁਣ ਕੰਪਨੀ?
ਕੰਪਨੀ ਨੇ ਕੀ ਕਹਿਣਾ ਜੀ, ਕੰਪਨੀ ਨੇ ਕਿਹਾ ਵਾ ਵੀ ਜਿਹੜੇ ਬਚੇ ਆ ਤੇ ਉਹ ਤੁਹਾਨੂੰ ਹੋਰ ਕਿਸੇ ਸ਼ੈੱਡ ਦੇ ਵਿੱਚ ਸ਼ਿਫਟ ਕਰ ਦਿੰਦੇ ਆ ਤੇ ਕੋਈ ਨਹੀਂ, ਤੁਸੀਂ ਆਪਣਾ ਕੰਮ ਕਰੋ ਜਿਹੜਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਆਇਆ ਮੰਤਰੀ ਕੋਈ?
ਪ੍ਰਸ਼ਾਸਨ ਅਧਿਕਾਰੀ ਸਵੇਰੇ ਆਏ, ਸਾਡਾ ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਜੀ ਆਏ ਸੀਗੇ ਤੇ ਉਹਨਾਂ ਦੇ ਨਾਲ ਖਹਿਰਾ ਸਾਹਿਬ ਆਏ ਸੀ, ਡਿਪਟੀ ਡਾਇਰੈਕਟਰ ਆਏ ਸੀਗੇ ਤੇ ਉਹ ਵੀ ਮਤਲਬ ਸਾਨੂੰ ਕਹਿ ਕੇ ਤੇ ਗਏ ਨੇ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਮਦਦ ਕਰਾਂਗੇ, ਤੇ ਕਰਨਗੇ ਤੇ ਚੰਗੀ ਗੱਲ ਹੈ, ਸਾਡਾ ਬਹੁਤ ਵਧੀਆ ਹੋ ਜਾਏਗਾ, ਗੁਜ਼ਾਰਾ ਹੋ ਜਾਏਗਾ।
ਕੀ ਕਹਿਣਾ ਚਾਹੋਗੇ, ਕਿਉਂਕਿ ਅਹ, ਸਰਕਾਰ ਵੀ ਹਮੇਸ਼ਾ ਹੀ ਇਹ ਲੋ- ਕਿਸਾਨਾਂ ਨੂੰ ਪਾਉਂਦੀ ਹੈ ਕਿ ਕਿਸਾਨ ਸਹਾਇਕ ਧੰਦੇ ਅਪਣਾਉਣ, ਖੇਤੀਬਾੜੀ ਇਹ ਫਸਲੀ ਚੱਕਰ ਦੇ ਵਿੱਚੋਂ ਬਾਹਰ ਨਿਕਲੇ। ਜਦੋਂ ਇਹੋ ਜਿਹੀਆਂ ਕੁਦਰਤੀ ਆਫਤਾਂ ਆ ਜਾਂਦੀਆਂ, ਫਿਰ ਕਿਸਾਨ ਦਾ ਕੋਈ ਕੀ ਮੰਗ ਹੈ ਜੀ?
ਬਾਂਹ ਫੜਦੀ ਆ?
ਵੇਖੋ ਜੀ, ਹੁਣ ਕੁਦਰਤੀ ਆਫਤ ਆ ਗਈ ਹੈ, ਹੁਣ ਸਾਰਾ ਕੁਛ ਤੇ ਨੁਕਸਾਨ ਹੋ ਗਿਆ। ਇਹ ਤੇ ਜੇ ਤੁਸੀਂ ਕਹੋਗੇ ਵੀ ਦੁਬਾਰਾ ਧੰਦਾ ਸ਼ੁਰੂ ਕਰ ਲਿਓ, ਉਹ ਤੇ ਸਾਡੇ 'ਚ ਪਾਵਰ ਹੈ ਨਹੀਂ ਗੀ ਕਰ ਲਈਏ। ਅੱਗੇ ਅਸੀਂ ਪਤਾ ਨਹੀਂ ਕਿੱਦਾਂ ਕਰਦਾ ਕੀਤਾ, ਕਰਜ਼ਾ ਲੈ ਕੇ ਕੀਤਾ ਸੀ। ਹੁਣ ਦੇ ਦੁਬਾਰਾ ਧੰਦਾ ਸ਼ੁਰੂ ਕਰਨ ਦੇ ਵਾਸਤੇ ਜੇ ਤਾਂ ਸਰਕਾਰ ਪ੍ਰਸ਼ਾਸਨ ਸਾਡੀ ਬਾਂਹ ਫੜੇਗਾ ਤਾਂ ਅਸੀਂ ਕਰ ਸਕਦੇ ਹਾਂ, ਅਦਰਵਾਈਜ਼ ਅਸੀਂ ਕੁਛ ਵੀ ਨਹੀਂ ਕਰ ਸਕਦੇ ਜੀ। ਇਹਦੀ ਤੇ ਮਤਲਬ ਮਲਬਾ ਵੀ ਨਹੀਂ ਇਹਦਾ ਚੁੱਕ ਸਕਦੇ ਆਪਣੇ ਕੋਲ।
ਕਿਉਂਕਿ ਸਰਕਾਰ ਬਾਰ-ਬਾਰ ਕਿਸਾਨਾਂ ਨੂੰ ਕਹਿ ਰਹੀ ਹੈ ਕਿ ਕਿ ਸਹਾਇਕ ਧੰਦੇ ਅਪਣਾਓ, ਸਹਾਇਕ ਧੰਦੇ ਅਪਣਾਓ। ਕੀ ਹੋਣਾ ਚਾਹੀਦਾ ਜੇ ਅਜਿਹੀਆਂ ਆਫਤਾਂ ਆ ਜਾਣ, ਜਾਂ ਕਿਵੇਂ ਦੀ ਸਰਕਾਰ ਦੀ ਜ਼ਿੰਮੇਵਾਰੀ?
ਵੇਖੋ ਜੀ, ਜੇ ਤੇ ਸਰਕਾਰਾਂ ਬਾਂਹ ਫੜਦੀਆਂ ਨੇ ਸਾਡੀਆਂ, ਸਰਕਾਰ ਸਾਨੂੰ ਕੁਛ ਨਾ ਕੁਛ ਮਾਲੀ ਸਹਾਇਤਾ ਦਿੰਦੀ ਆ, ਤੇ ਲੋਕ ਇਹਨਾਂ ਨੂੰ ਚਲੋ ਆਖਣਗੇ ਵੀ ਹਾਂ ਵੀ ਇਹ ਸਹਾਇਕ ਧੰਦਾ ਵਾ, ਜੇ ਨੁਕਸਾਨ ਹੁੰਦਾ ਸਰਕਾਰ ਬਾਂਹ ਫੜਦੀ ਹੈ। ਕੁਦਰਤੀ ਆਫਤ ਆ ਗਈ ਆ, ਸਰਕਾਰ ਬਾਂਹ ਫੜਦੀ। ਜੇ ਸਰਕਾਰ ਬਾਂਹ ਫੜੇਗੀ ਤੇ ਫੇਰ ਹੀ ਅਗਾੜੀ ਇਸ ਕੰਮ ਨੂੰ ਵਧਾਂਗੇ, ਨਹੀਂ ਤੇ ਅਸੀਂ ਵੀ ਛੱਡ ਕੇ ਤੇ ਆਪਣੇ ਫਿਰ ਦਿਹਾੜੀ ਧੱਪੇ ਵੱਲ ਨਹੀਂ ਤੁਰਨਾ ਵਾ ਜੀ ਸਾਰਿਆਂ ਜਾਂ ਬਾਹਰ ਨੂੰ।
ਆਸ-ਪਾਸ ਇਲਾਕੇ ਦੀ ਗੱਲ ਕੀਤੀ ਜਾਏ, ਕਿੰਨਾ ਨੁਕਸਾਨ ਕੀਤਾ ਗਿਆ?
ਆਸ-ਪਾਸ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਦਰਖਤ ਬਹੁਤ ਟੁੱਟ ਗਏ ਨੇ, ਲੋਕਾਂ ਦੇ ਬੰਬੀਆਂ ਵਾਲੇ ਕੋਠੇ, ਸੜਕਾਂ ਦੇ ਉੱਤੇ ਦਰਖਤ ਨੇ, ਰੋਡ ਜਾਮ ਨੇ। ਬਿਜਲੀ ਬੋਰਡ ਦਾ ਨੁਕਸਾਨ ਬਹੁਤ, ਟਰਾਂਸਫਾਰਮ ਬਹੁਤ ਜ਼ਿਆਦਾ ਟੁੱਟ ਗਏ ਨੇ, ਵਲੇ ਟੁੱਟ ਗਏ ਨੇ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।